ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ,
ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੱਥ ਜੋੜ ਗਲ ਪੱਲਾ ਪਾ ਕੇ ਅਸੀਂ ਖੜੇ ਆਂ, ਗਿਣਤੀ ਨਾ ਕਰਿਓ ਗੁਨਾਹੀ ਅਸੀਂ ਬੜੇ ਆਂ, ਗਿਣਤੀ ਨਾ ਕਰਿਓ।
ਅੱਜ ਤੱਕ ਰਹੇ ਹਾਂ ਅਣਜਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਤੇਰੇ ਜੈਸਾ ਹੋਰ ਕੋਈ, ਤੇਰੇ ਜੈਸਾ ਹੋਰ ਕੋਈ ਡਿਠਾ ਨਾ ਦੁਬਾਰਾ ਹੈ, ਦੁਖੀਆਂ ਗਰੀਬਾਂ ਦਾ ਜੋ ਬਣਿਆ ਸਹਾਰਾ ਹੈ, ਦੁਖੀਆਂ ਗਰੀਬਾਂ ਦਾ ਜੋ।
ਮੁਰਦਿਆਂ ਨੂੰ ਦੇਵੇ ਜੋ ਪ੍ਰਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੋਈਏ ਪ੍ਰਸੰਨ ਸੁਣ ਤੁਸਾਂ ਦੇ ਗਿਆਨ ਨੂੰ, ਆ ਜਾਵੇ ਸਮਝ ਇਸ ਭੁੱਲੇ ਇਨਸਾਨ ਨੂੰ, ਆ ਜਾਵੇ ਸਮਝ ਇਸ।
ਗੁਰਬਾਣੀ ਅਸਾਂ ਦੀ ਹੈ ਜਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਦੀ। ਗੁਰਬਾਣੀ ਅਸਾਂ ਦੀ ਹੈ ਜਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦੇ ਦਿਓ ਬਿਬੇਕ ਬੁੱਧੀ ਖੈਰ ਝੋਲੀ ਪਾ ਦਿਓ,
ਹਾਂ।
ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ।
ਜਿਹੜੀ ਸਾਰੇ ਦੁੱਖਾਂ ਦੀ ਹੈ ਖਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਰਹੀਏ ਜੀ ਹਜ਼ੂਰੀ ਚ, ਤੁਹਾਡਾ ਦਰ ਛੱਡੀਏ ਨਾ ਕਿਸੇ ਮਜਬੂਰੀ ਚ, ਤੁਹਾਡਾ ਦਰ ਛੱਡੀਏ ਨਾ।
ਬੇਨਤੀ ਹੈ ਕਰੋ ਪਰਵਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਸਾਰਿਆਂ ਚ ਦਿਸੇ ਰੂਪ ਵਸਦਾ ਹਜ਼ੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ।
ਜੋੜੋ ਲਿਵ ਸੂਰਤੀ ਧਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦਾਤਾ ਤੇਰੀਆਂ ਦਾ ਦਾਤਾ, ਦਾਤਾ ਤੇਰੀਆਂ ਦਾ ਦਾਤਾ, ਦਾਤਾ ਤੇਰੀਆਂ ਦਾ ਦਾਤਾ, ਆਵੇ ਕੋਈ ਅੰਤ ਨਾ, ਪੱਥਰਾਂ ਚ ਪਲੇ ਤੂੰ ਭੁਲਾਵੇਂ ਜੀਵ ਜੰਤ ਨਾ, ਪੱਥਰਾਂ ਚ ਪਾਲੇ ਤੂੰ।
ਸਭਨਾ ਦਾ ਕਰੋ ਸਨਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਮੇਰ ਦੀ ਨਜ਼ਰ ਇੱਕ ਹੋ ਮੇਰ ਦੀ ਨਜ਼ਰ ਇੱਕ ਸਾਡੇ ਉੱਤੇ ਪਾ ਦਿਓ, ਆਉਣ ਜਾਣ ਵਾਲਾ ਸਾਡਾ ਗੇੜੀ ਮੁਕਾ ਦਿਓ, ਆਉਣ ਜਾਣ ਵਾਲਾ ਸਾਡਾ।
ਕਰੇ ਦਲਬੀਰੀਏ ਬਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਦੀ। ਕਰੇ ਦਲਬੀਰੀਏ ਬਿਆਨ ਗੁਰੂ ਸਾਹਿਬ ਜੀ,
ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।